ਮਾਹਰਖੋ ਜੇ ਥੋੜਾ ਜਾਂ ਅਸੀਂ ਵੀ ਤੁਹਾਡੀ ਵਾਰੀ ਬੈਠੇ ਰੇ ਬੈ ਜਾ ਕਰੋ ਮਾਹਰਖੋ 2 ਮਿੰਟ ਬੈਠੋ ਪਪਾ ਗੁਰਿੰਦਰ ਸਿੰਘ ਆਓ ਆਓ ਸਭ ਸੇਖਣ ਕੋ ਹੁਕਮ ਹੈ ਗੁਰੂ ਮਾਨ ਦੇਵ ਗ੍ਰੰਥ ਆਪਾਂ ਨੂੰ ਗੁਰੂ ਗ੍ਰੰਥ ਹੈ ਜਿਹਦੇ ਲੜ ਲਾਇਆ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਤੇ ਰਾਜਾ ਸੁਆਮੀ ਮਾਹਰਖੋ ਜੇ ਥੋੜਾ ਜਾਂ ਅਸੀਂ ਵੀ ਤੁਹਾਡੀ ਵਾਰੀ ਬੈਠੇ ਰੇ ਬੈ ਜਾ ਕਰੋ ਮਾਹਰਖੋ 2 ਮਿੰਟ ਬੈਠੋ ਬਾਬਾ ਗੁਰਿੰਦਰ ਸਿੰਘ ਆਓ ਆਓ ਅਜੇ ਤੁਹਾਨੂੰ ਤਖਤ ਸਾਹਿਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤਨਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੱਥ ਦੇ ਵਾਲੀ ਜੀ ਨੇ ਇਹ ਗੁਰੂ ਦੀਆਂ ਲੜਨੀਆਂ ਨਿਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਜ਼ਬਰਦਸਤ ਜੁਲੰਦ ਦਾ ਟਕਰਾ ਕਰਨ ਵਾਸਤੇ ਗਊ ਗ੍ਰੀਤ ਦੀ ਰੱਖਿਆ ਕਰਨ ਵਾਸਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਔਰੰਗਜ਼ੇਬ ਨੇ ਤੇ ਔਰੰਗਜ਼ੇਬ ਜਿਹੜਾ ਸੀ ਉਹ ਟੇਕੇ ਨਹੀਂ ਬੈਸ ਗਿਆ ਸੀ ਦਿੱਲੀ ਤਖਤ ਤੇ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜਿਨ੍ਹਾਂ ਨੇ ਹੁਕਮ ਕੀਤਾ ਸੀ ਸ੍ਰੀ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਗਿਆ ਭਈ ਆਕਾਲ ਕੀ ਤਵੇਂ ਜਲਾਇਓ ਪੰਥ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਾ ਨੂੰ ਗੁਰੂ ਗ੍ਰੰਥ ਸਾਹਿਬ ਜਿਹਦੇ ਲੜ ਲਾਇਆ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਖਾਲਸਾ ਪੰਥ ਬੁੱਢਾ ਤਾਂ ਦੇ ਪਹਿਲੇ ਬਾਬਾ ਮਨੋਲ ਸਿੰਘ ਨੂੰ ਥਾਪੀ ਦੇ ਕੇ ਨਿਸ਼ਾਨ ਲਗਾਵੇ ਬਖਸ਼ਿਸ਼ ਕੀਤੇ ਸ੍ਰੀ ਸਾਹਿਬ ਬਖਸ਼ੇ ਕੀਤੀ ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਉਹਨਾਂ ਨੇ ਹੁਕਮ ਕੀਤਾ ਸੀ ਜਿਨ੍ਹਾਂ ਨੇ ਜਲਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਨੇ ਛੋਡੇ ਸਾਹਿਬ ਜਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੇ ਤੁਸੀਂ ਸ਼ਹੀਦੀ ਦੇ ਬਦਲੇ ਲੈਣੇ ਨੇ ਉਹ ਖਾਲਸਾ ਪੰਥ ਬੁੱਢਾ ਦਲ ਜਿਹੜਾ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਨਾਕਰ ਸਿੰਘ ਜੀ ਮਾਪਰ ਪਾਬਾ ਨਾਕਰ ਇੱਥੇ ਹੀ ਬੈਠੇ ਨੇ ਹਰਿਆਵਲਾ ਵਾਲੇ ਮਾਪੁਰਖ ਇਹ ਖਾਲਸਾ ਪੰਥ ਬੁੱਢਾ ਦਾ ਕਰਨੇਦਾਰ ਜਿਹੜੇ ਨੇ ਹਮੇਸ਼ਾ ਸਿੱਖੀ ਤੇ ਤੇ ਜਦੋਂ ਵੀ ਕੋਈ ਜੱਪ ਜਵਰ ਜੋਰ ਦੀ ਗੱਲ ਹੁੰਦੀ ਹੈ ਤੇ ਅੱਗੇ ਹੋ ਕੇ ਜਿਹੜੇ ਯੂਜਦੇ ਨੇ ਜਿੱਥੇ ਆਪਾਂ ਗੱਲ ਕਰਦੇ ਹਾਂ ਠੀਕਰ ਹੋ ਦਲੀਸ ਤੇ ਪ੍ਰਭੂ ਕੀ ਆਪਿਆ ਬਹਾਦਰ ਸੀ ਕਿ ਰਿਆ ਕਰੀ ਨਾ ਕਿਨੂ ਹੁ ਆਣ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਹ ਹੈ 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 ਸਭ ਜਗ ਭਇਓ ਜੈ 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 ਸੋਤ ਲੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਾਂ ਅਨੁਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਦਰਸ਼ਨ ਦਿਦਾਰੇ ਕਰ ਰਹੇ ਆ ਉੱਥੇ ਹੀ ਆਪਾਂ ਉਹਨਾਂ ਨੂੰ ਜਿਹੜੇ 350 ਸਾਲਾਂ ਦੀ ਸ਼ਹੀਦੀ ਇਸ਼ਤਾਰ ਦੀ ਤੇ ਅੱਜ ਯਾਦ ਵੀ ਕਰ ਰਹੇ ਆ ਜਿਹੜੇ ਉਹ ਜਲਾਲ ਸੀ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀ ਖਾਲਸਾ ਪੰਥ ਬੁੱਢਾ ਦੰਦ ਦੇ ਪਹਿਲੇ ਜਥੇਦਾਰ ਬਾਬਾ ਬਨੂਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਜਿਹੜਾ ਆਉਂਦੇ ਹੋਏ ਹਜ਼ੂਰ ਸਾਹਿਬ ਤੋਂ ਪਾਣੀ ਪਤ ਸਮਾਨਾ ਤੋਂ ਢੋਵਰਾ ਸਮਾਨੇ ਦੇ ਉਹ ਜਲਾਤਾਂ ਜਲਾਤਾਂ ਨੂੰ ਸੋਧ ਕੇ ਤੇ ਉਹ ਜਿਹੜਾ ਸ਼ਹਿਰ ਜੀ ਮਲਿਆ ਵਿੱਚ ਕੀਤਾ ਸਮਾਨਾ ਫਿਰ ਚੱਪੜ ਚਿੜੀ ਦੇ ਮੈਦਾਨੇ ਜੱਜ ਦੇ ਵਿੱਚ ਉਹ ਵਜੀਦ ਖਾਨ ਨੂੰ ਸੋਧਿਆ ਸੀ ਜਿਨੇ ਛੋਟੇ ਸਾਹਿਬ ਜਦਿਆਂ ਨੂੰ ਦੀ ਚੇਲ ਕੇ ਸ਼ਹੀਦ ਕਰ ਦਿੱਤਾ ਸੀ ਉਹ ਖਾਲਸਾ ਪੰਥ ਬੁੱਢਾਦਾਰ ਬੁੱਢਾਦਾਰ ਦੇ ਦਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਜੇ ਗੱਲ ਕਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ ਅੱਜ ਯਾਦ ਕਰਦੇ ਆ ਉਹ ਸ਼ਹੀਦ ਆਗਾਂੀ ਬਾਬਾ ਫੁੱਲਾ ਸਿੰਘ ਜੀ ਜਿਨ੍ਹਾਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਕੋਲੜਿਆਂ ਦੀ ਸਜ਼ਾ ਸੁਣਾਈ ਸੀ ਉਹੋ ਜੇ ਜਥੇਦਾਰ ਹੋਣੇ ਚਾਹੀਦੇ ਨੇ ਗੁਰੂ ਸਾਹਿਬ ਕਿਰਪਾ ਕਰ ਖਾਲਸਾ ਜਿਹੜਾ ਖਾਲਸਾ ਖੁਦ ਖੁਦਾਏ ਆਨ ਨਾ ਮੰਨੇ ਆਨ ਕੀ ਬਿਨ ਸੱਚੇ ਪਾਤਸ਼ਾਹ ਹੈ ਆਪਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਆ ਆਪਾਂ ਕਿਸੇ ਦੇ ਖਾਲਸਾ ਕਦੇ ਮਤੈਂਦ ਨਹੀਂ ਹੁੰਦਾ ਖਾਲਸਾ ਅਕਾਲ ਪੁਰਖ ਦੀ ਫੌਜ ਬਨਕਟਿਓ ਖਾਲਸਾ